ਯਾਰ, ਉਹ ਤੁਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ, ਇੱਕ ਪੜ੍ਹੇ ਲਿਖੇ ਲੋਕਾਂ ਦਾ ਮਜ਼ਾਕ ਉਡਾ ਰਹੇ ਹੋ। ਕਹਿ ਰਹੇ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ 'ਚ ਧਰਨਾ ਲੱਗ ਰਿਹਾ, ਬਿਲਕੁਲ ਗਲਤ ਗੱਲ ਆ। ਉਹ ਯਾਰ, ਉਹ ਤੁਸੀਂ ਉਹਨਾਂ ਦਾ ਮਜ਼ਾਕ ਉਡਾ ਰਹੇ ਹੋ, ਇੱਕ ਪੜ੍ਹੇ ਲਿਖੇ ਲੋਕਾਂ ਦਾ ਮਜ਼ਾਕ ਉਡਾ ਰਹੇ ਹੋ, ਬਜਾਏ ਕਿ ਉਹਨਾਂ ਦੇ ਨਾਲ ਖੜ ਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਤੱਕ, ਪੁੱਡਾ ਤੱਕ ਪਹੁੰਚਾਈਏ। ਉਹਨਾਂ ਨੂੰ ਇਸ ਟਾਈਮ ਲੋੜ ਸੀਗੀ ਔਰ ਤੁਸੀਂ ਉੱਤੇ ਰਾਜਨੀਤੀ ਕਰ ਲਈ।
ਨਹੀਂ, ਕਿਤੇ ਇਹ ਤਾਂ ਨਹੀਂ ਕਿ ਉਹਨਾਂ ਦੀ ਕਹਿ ਲਓ ਕਿ ਹਾਜ਼ਰੀ ਨਾ ਹੋਣਾ, ਗੈਰ ਹਾਜ਼ਰੀ ਵਿੱਚ ਤੁਸੀਂ ਸਾਰਾ ਪ੍ਰੋਗਰਾਮ ਕਰ ਲਿਆ, ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਉਹਨਾਂ ਦਾ ਚਿਹਰਾ ਅੱਗੇ ਨਹੀਂ ਆਉਣ ਦਿੱਤਾ?
ਦੇਖੋ, ਗੱਲ ਆ ਦੇਖੋ, ਵਾਲੀਆ ਸਾਹਿਬ ਗੱਲ ਕਰਦੇ ਆ ਕਿ ਮੈਂ ਕਪੂਰਥਲੇ ਦਾ ਜੰਮਪਲ ਆ। ਰਾਣਾ ਗੁਰਜੀਤ ਸਿੰਘ ਜੀ ਜੰਮਪਲ ਯੂਪੀ ਦੇ ਨੇ, ਉਹ ਕਪੂਰਥਲਾ 'ਚ ਬਾਹਰੋਂ ਆਏ ਹੋਏ ਨੇ। ਔਰ ਮੈਂ ਹੈਰਾਨ ਆ ਕਿ ਰਾਣਾ ਗੁਰਜੀਤ ਸਿੰਘ ਜੀ ਯੂਪੀ ਤੋਂ ਆ ਕੇ ਕਪੂਰਥਲਾ 'ਚ ਬਚ ਗਏ, ਬਸ ਗਏ, ਔਰ ਇੱਥੇ ਲੋਕ ਕਹਿੰਦੇ ਜੀ ਰਾਣਾ ਗੁਰਜੀਤ ਸਿੰਘ ਕਪੂਰਥਲੇ ਵਾਲੇ। ਇਹ ਡਿਮਾਂਡ ਹਮੇਸ਼ਾ ਇਦਾਂ ਹੀ ਗੱਲ ਹੁੰਦੀ ਆ। ਔਰ ਤੁਹਾਨੂੰ ਕਿਹਾ ਜਾਂਦਾ ਕਿ ਐਚ ਐਸ ਵਾਲੀਆ ਜੀ ਕਪੂਰਥਲੇ ਵਾਲੇ, ਅੱਜ ਤੱਕ ਨਹੀਂ ਕਿਹਾ ਜਲੰਧਰ ਵਾਲੇ, ਕਿਉਂਕਿ ਤੁਸੀਂ ਕਦੀ ਕਪੂਰਥਲੇ ਆਏ ਨਹੀਂ। ਤੁਸੀਂ ਸਿਰਫ ਪ੍ਰੈਸ ਕਾਨਫਰੰਸ ਕਰਦੇ ਹੋ, ਅੰਦਰ ਬੈਠ ਕੇ ਗੱਲ ਕਰਦੇ ਹੋ। ਕਦੀ ਲੋਕਾਂ ਨਾਲ ਵਿਚਰੇ ਹੋ? ਕਦੀ ਲੋਕਾਂ ਦੇ ਵਿੱਚ ਗਏ ਹੋ? ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਏ ਹੋ, ਕਿ ਸਿਰਫ ਡਰਾਇੰਗ ਰੂਮ 'ਚ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ, ਪਾਸੇ ਗੱਲ? ਔਰ ਮੈਂ ਹੈਰਾਨ ਆ ਅਕਾਲੀ ਦਲ ਦੇ ਮੇਰੇ ਭਰਾਵਾਂ ਤੇ ਮੇਰੇ ਵੀਰਾਂ ਤੇ ਕਿ ਅਕਾਲੀ ਦਲ ਨੂੰ ਢਾਹ ਤੁਹਾਡੇ ਵੱਲੋਂ ਲਾਈ ਜਾ ਰਹੀ ਆ। ਇਹ ਗੱਲ ਪੱਕੀ ਆ। ਤੁਸੀਂ ਜਦ ਦੇ ਇੰਚਾਰਜ ਬਣੇ ਹੋ, ਅਮੀਨਾ ਬੱਬਾ ਜੀ ਬੈਠੇ ਸਾਡੇ ਐਮਸੀ ਸਾਹਿਬ, ਤੁਹਾਡੇ ਹੀ ਤਾਇਆ ਜੀ ਨੇ ਇਲੈਕਸ਼ਨ ਲੜੀ ਸੀ, ਤੁਸੀਂ ਇੰਚਾਰਜ ਸੀਗੇ, ਕੀ ਹਾਲ ਹੋਇਆ ਪਿਛਲੀਆਂ ਐਮਐਲਏ ਦੇ? ਜਦੋਂ ਤੁਹਾਡਾ ਬਹੁਜਨ ਸਮਾਜ ਪਾਰਟੀ ਨਾਲ ਅਕਾਲੀ ਦਲ ਦਾ ਗਠਬੰਧਨ ਸੀ, ਪਚਾਸੀ ਸੌ ਦੇ ਕਰੀਬ ਵੋਟ ਪਈ, ਔਰ ਐਮਪੀ ਇਲੈਕਸ਼ਨ ਦੇ ਵੇਲੇ ਪਹਿਲੇ ਤੁਸੀਂ ਪੰਜ ਹਜ਼ਾਰ ਤੋਂ ਵੀ ਥੱਲੇ ਸਿਮਟ ਗਏ। ਤੁਸੀਂ ਅਕਾਲੀ ਦਲ ਨੂੰ ਉਚਾਈ ਵੱਲ ਨਹੀਂ ਲਿਜਾ ਰਹੇ, ਇਹਦੇ ਪਿੱਛੇ ਸਾਜ਼ਿਸ਼ ਆ। ਮੈਂ ਇਸ ਗੱਲ ਤੇ ਵੀ ਆਵਾਂਗਾ।
ਤੁਹਾਡਾ ਕਹਿਣ ਦਾ ਮਤਲਬ ਕਿ ਉਹਨਾਂ ਵੱਲੋਂ ਜਿਹੜੀ ਗਰਾਊਂਡ ਤਿਆਰ ਕਰਨੀ ਸੀ, ਉਹ ਗਰਾਊਂਡ ਦੇ ਉੱਤੇ ਤੁਸੀਂ ਕਹਿ ਲਓ ਕਿ ਪਾਣੀ ਫੇਰ ਦਿੱਤਾ।
ਇਹ ਦੇਖੋ, ਝੂਠ ਤੇ ਬੁਨਿਆਦ ਤੇ ਕਦੀ ਵੀ ਕੋਈ ਵੀ ਇਮਾਰਤ ਲੰਬਾ ਸਮਾਂ ਨਹੀਂ ਰਹਿੰਦੀ। ਲੀਡਰ ਬਣਨਾ ਚਾਹੁੰਦੇ ਹੋ, ਲੀਡਰ ਬਣੋ, ਆਓ ਲੋਕਾਂ ਦੇ ਵਿੱਚ ਵਿਚਰੋ। ਤੁਸੀਂ ਗੱਲ ਕਰਦੇ ਹੋ ਯਾਰ, ਤੁਸੀਂ ਕਹਿੰਦੇ ਹੋ ਕਿ ਰਾਣਾ ਗੁਰਜੀਤ ਸਿੰਘ ਜੀ ਸਹੁੰ ਖਾ ਲੈਣ। ਉਹ ਮੈਂ ਹੈਰਾਨ ਆ, ਐਡੀ ਵੱਡੀ ਤੁਸੀਂ ਗੱਲ ਕਹਿ ਰਹੇ ਹੋ। ਤੁਸੀਂ ਸੁਖਬੀਰ ਬਾਦਲ ਜੀ ਬਹੁਤ ਵਧੀਆ ਅਤੇ ਬਹੁਤ ਵੱਡੇ ਲੀਡਰ ਆ, ਤੁਸੀਂ ਉਹਨਾਂ ਕੋਲੋਂ ਕਹਾ ਦਿਓ। ਇੱਕ ਪਾਸੇ ਸੁਖਬੀਰ ਬਾਦਲ ਜੀ ਆਪਣੇ ਬੱਚੇ ਲੈ ਕੇ ਦਰਬਾਰ ਸਾਹਿਬ ਚੜ੍ਹ ਜਾਣ, ਰਾਣਾ ਗੁਰਜੀਤ ਸਿੰਘ ਨੂੰ ਲਿਆਉਣ ਦੀ ਜ਼ਿੰਮੇਵਾਰੀ ਮੇਰੀ ਹੋਊਗੀ।